ਇਸ ਜਾਲੀ ਦੇਸੀ ਕੋ ਦੀ ਫੈਕਟਰੀ ਫੰਡ ਦਾ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਸੀ ਪ੍ਰਿੰਟ ਮੀਡੀਆ ਤੋਂ ਪਤਾ ਲੱਗਾ ਸੀ ਤੇ ਅਸੀਂ ਉਸੇ ਵੇਲੇ ਸचेत ਹੋਏ ਹਾਂ ਸचेत ਤੇ ਪਹਿਲਾਂ ਵੀ ਸਾਂ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਸਾਂ ਕਿ ਇਹ ਸਾਨੂੰ ਮਹਿਸੂਸ ਹੁੰਦਾ ਵੀ ਇਹ ਜਾਲੀ ਘੂਆ ਲੇਕਿਨ ਕੁਝ ਦੁਕਾਨਦਾਰ ਆਪਣੇ ਨਿੱਜੀ ਮਫਾਦ ਨੂੰ ਮੁੱਖ ਰੱਖ ਕੇ ਉਹ ਸੰਗਤਾਂ ਦੀ ਸਿਹਤ ਨਾਲ ਖਲਵਾੜ ਕਰਨ ਦੇ ਸੀ ਮੈਂ ਪ੍ਰਸ਼ੰਸਾ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦੀ ਜਿਨ੍ਹਾਂ ਇਹ ਜਾਲੀ ਦੇਸੀ ਘੋ ਦੀ ਫੈਕਟਰੀ ਫੜੀ ਆ ਜਿਹੜਾ ਪਰਦਾ ਫਾਸ਼ ਹੋਇਆ ਅਸੀਂ ਅੱਗੇ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਬੜਾ ਸੰਯੋਗ ਦਿੰਦਾ ਆ ਤੇ ਅਸੀਂ ਹੁਣ ਵੀ ਆਸ ਰੱਖਦੇ ਹਾਂ ਕਿ ਵੱਧ ਤੋਂ ਵੱਧ ਸਾਨੂੰ ਸੰਯੋਗ ਦਵੇ ਪੁਲਿਸ ਪ੍ਰਸ਼ਾਸਨ ਪੁਲਿਸ ਫਲਾਈ ਡਿਪਾਰਟਮੈਂਟ ਵੀ ਸਾਨੂੰ ਸੰਯੋਗ ਦਵੇ ਜਿਸ ਦੇ ਨਾਲ ਗੁਰਦਰਾ ਛੀਦਗੰਜ ਸਾਹਿਬ ਦੇ ਆਲ ਦੁਆਲੇ ਜਿਨ੍ਹਾਂ ਆਜੀ ਤੌਰ ਤੇ ਜਿਹੜੇ ਖੋਖੇ ਟਾਇਪ ਜਾਂ ਟੇਬਲ ਲਗਾ ਕੇ ਛੋਟੇ ਛੋਟੇ ਸੀਸੀਆਂ ਦੇ ਵਿੱਚ ਬ ਦੇਸੀ ਕਿਉ ਵਿੱਚ ਦੇ ਆ ਉਹਦਾ ਕੋਈ ਬ੍ਰਾਂਡ ਕੋਈ ਮਾਰਕਾ ਨਹੀਂ ਹੁੰਦਾ ਮੈਂ ਸੰਗਤਾਂ ਨੂੰ ਇਹੋ ਬੇਨਤੀ ਕਰਦਾ ਆ ਕੇਵਲ ਬਾਬਾ ਜੀ ਦੀ ਜੋਤ ਆਦ ਵਾਸਤੇ ਬ੍ਰਾਂਡਡ ਕਿਉ ਹੀ ਲਿਆ ਜਾਵੇ ਤੇ ਇਹ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਚਲੋ ਤੁਹਾਡੇ ਤੁਸੀਂ ਵੀ ਸਾਡੇ ਭਰਾ ਜੂ ਬਾਬਾ ਜੀ ਦੇ ਬੜੇ ਸ਼ਰਧਾਲੂ ਨੇ ਦੁਕਾਨਦਾਰ ਵੀਰ ਵੀ ਉਹਨਾਂ ਨੂੰ ਮੇਰੀ ਇਹ ਨਿੱਜੀ ਬੇਨਤੀ ਆ ਵੀ ਤੁਸੀਂ ਬ੍ਰਾਂਡਡ ਕਿਉ ਰੱਖੋ ਦੁਕਾਨਾਂ ਤੇ ਆਪਾਂ ਸੰਗਤ ਦੀ ਸੇਤਨਾ ਖਲਵਾੜ ਨਾ ਕਰੀਏ ਬਾਬਾ ਜੀ ਦੀ ਆਪਾਂ ਖੁਸ਼ੀਆਂ ਲੈਣੀਆਂ ਨੇ ਆਪਾਂ ਬਾਬਾ ਜੀ ਦੀ ਜੋਤ ਦੇ ਵਿੱਚ ਵੇਖੋ ਆਪਾਂ ਕਿੱਥੋਂ ਖੁਸ਼ੀਆਂ ਲਵਾਂਗੇ ਜੀ ਬਾਬਾ ਜੀ ਦੀ ਜੋਤ ਵਾਸਤੇ ਜੇ ਅਸੀਂ ਜਲਦੀ ਕੋਈ ਵਿਕਰੀ ਕਰਦੇ ਪਏ ਆ ਹਨਾ ਅਸੀਂ ਨਿੱਜੀ ਥੋੜੇ ਜਿਹਾ ਮਫਾਦਾਂ ਵਾਸਤੇ ਇਹਨਾਂ ਚੀਜ਼ਾਂ ਨੂੰ ਲਾਲਚ ਨੂੰ ਛੱਡੀਏ ਤੇ ਦੇਸੀ ਕਿਉਂ ਬ੍ਰਾਂਡਡ ਅੱਛੀ ਕੁਆਲਿਟੀ ਦਾ ਹੀ ਕਿਉਂ ਸੰਗਤ ਨੂੰ ਦਿੱਤਾ ਜਾਵੇ ਗੱਲ ਦੀ ਮੈਨੂੰ ਬੜੀ ਹੈਰਾਨੀ ਆ ਜੀ ਕਿ ਫੂਡ ਸਪਲਾਈ ਡਿਪਾਰਟਮੈਂਟ ਨੇ ਸ਼ਰ੍ਹਾ ਆ ਮੇ ਦੇਸੀ ਕਿਉਂ ਛੋਟੇ ਛੋਟੇ ਟੇਬਲ ਲਗਾ ਕੇ ਈਵਨ ਕਿ ਥਾਣਾ ਬੀ ਡਿਵੀਜ਼ਨ ਦੇ ਸਾਹਮਣੇ ਆਪੋਜੀਟ ਕੁਝ ਲੋਕ ਹੈਂਗ ਕੀਤਾ ਹੰਦ ਅੱਥ ਦੇ ਵਿੱਚ ਦੇਸੀ ਕੋ ਛੋਟੇ ਛੋਟੇ ਲਫਾਫਿਆਂ ਚ ਪਾਇਆ ਹੁੰਦਾ ਆ ਉਹ ਕਿੱਥੋਂ ਮਾਰਕ ਹੋਇਆ ਕਿਹੜੇ ਮਾਰਕੇ ਦਾ ਕੋਈ ਨਹੀਂ ਪਤਾ ਹੁੰਦਾ ਸੰਗਤ ਵਿਚਾਰੀ ਭੋਲੀ ਹੈ ਜੀ ਉਹਨਾਂ ਦੇ ਹੱਥਾਂ ਦੇ ਵਿੱਚ ਫੜਾਈ ਜਾਂਦੇ ਆ ਕਦੀ ਵੀ ਫੂਡ ਸਪਲਾਈ ਡਿਪਾਰਟਮੈਂਟ ਨੇ ਆਣ ਕੇ ਫਿਲਹਾਲ ਮੇਰੇ ਨੋਟਸ ਚ ਨਹੀਂ ਗਿਆ ਕਦੀ ਚੈੱਕ ਕੀਤਾ ਹੋਵੇ ਕਿ ਅਸੀਂ ਇਸ ਤਰ੍ਹਾਂ ਹੈ ਜੀ ਅਸੀਂ ਹੱਥ ਜੋੜ ਕੇ ਪਹਿਲਾਂ ਵੀ ਬੇਨਤੀ ਕੀਤੀ ਆ ਇਸ ਸਬੰਧ ਦੇ ਵਿੱਚ ਮਾਨਯੋਗ ਪ੍ਰਧਾਨ ਸਾਹਿਬ ਜੀ ਨੇ ਵੀ ਸਾਨੂੰ ਹੁਕਮ ਕੀਤਾ ਆ ਕਿ ਇਹ ਵੱਤ ਵਾਦੇ ਇਸ ਜੀ ਨੂੰ ਨੱਥ ਪਾਓ ਕਿਉਂਕਿ ਉਹਨਾਂ ਦੇ ਨੋਟਿਸ 'ਚ ਆਇਆ ਸੀ ਵੀ ਸੰਗਤ ਦੀ ਸ਼ਰਨਾ ਖਲਵਾੜ ਨਾ ਹੋਵੇ ਅਸੀਂ ਬਾਰ-ਬਾਰ ਜਾ ਕੇ ਸੰਗਤ ਦੁਕਾਨਦਾਰਾਂ ਨੂੰ ਆਰਜੀ ਟੇਬਲਾਂ ਵਾਲਿਆਂ ਨੂੰ ਬੇਨਤੀ ਕਰਦੇ ਰਹੇ ਆ ਪਰੰਤੂ ਕੁਝ ਕੁਝ ਦੁਕਾਨਦਾਰ ਕੁਝ ਆਰਜੀ ਟੇਬਲਾਂ ਵਾਲਿਆਂ ਨੇ ਸਾਡੀ ਬੇਨਤੀ ਜ਼ਰੂਰ ਪ੍ਰਵਾਨ ਕੀਤੀ ਸੀ ਪਰੰਤੂ ਜਿਹੜਾ ਕਾਨੂੰਨੀ ਐਕਸ਼ਨ ਲੈਣਾ ਹੁੰਦਾ ਨਾ ਜੀ ਇਹਨਾਂ ਦੇ ਉੱਤੇ ਸਿਕੰਜਾ ਕਸਣਾ ਹੁੰਦਾ ਉਹ ਫੂਡ ਸਪਲਾਈ ਡਿਪਾਰਟਮੈਂਟ ਜਾਂ ਪੁਲਿਸ ਪ੍ਰਸ਼ਾਸਨ ਨਹੀਂ ਕਸਣਾ ਹੁੰਦਾ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ ਆਂ ਫੂਡ ਸਪਲਾਈ ਡਿਪਾਰਟਮੈਂਟ ਨੂੰ ਪੁਲਿਸ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਜੀ ਪੁਲਿਸ ਪ੍ਰਸ਼ਾਸਨ ਸੰਮਨ ਸੰਜੋਗ ਦਿੰਦਾ ਲੇਕਿਨ ਫੂਡ ਸਪਲਾਈ ਡਿਪਾਰਟਮੈਂਟ ਬਹੁਤ ਘੱਟ ਉਹਦਾ ਕੋਈ ਐਕਸ਼ਨ ਵੇਖਣ ਨੂੰ ਇਰਦਗਰਦ ਮਿਲਿਆ ਆ ਅਸੀਂ ਉਹਨਾਂ ਨੂੰ ਫੂਡ ਸਪਲਾਈ ਡਿਪਾਰਟਮੈਂਟ ਦੇ ਅਫਸਰ ਸਬਾਨਾਂ ਨੂੰ ਬੇਨਤੀ ਕਰਦੇ ਆਂ ਵੱਦ ਤੋਂ ਵੱਧ ਇੱਥੇ ਸੈਂਪਲ ਚੈਕ ਦੇਸੀ ਕੀ ਉਦਿਕ ਕੁਆਲਿਟੀ ਮਿਆਰ ਚੈਕ ਕੀਤਾ ਜਾਵੇ ਜਿਹਦੇ ਨਾਲ ਜੇ ਕੋਈ ਮੈਂ ਸਾਡਾ ਮਕਸਦ ਇਹ ਨਹੀਂਗਾ ਵੀ ਕਿਸ ਦੁਕਾਨਦਾਰ ਨੂੰ ਕੋਈ ਸਜ਼ਾ ਦਿਵਾਉਣੀ ਸਾਡਾ ਮਕਸਦ ਇਹ ਹੈ ਵੀ ਦੁਕਾਨਦਾਰ ਸੁਧਰ ਜਾਵੇ ਤੇ ਅਸੀਂ ਸਹੀ ਘੋਲ ਲੈ ਆ ਕੇ ਬਾਬਾ ਜੀ ਦੀ ਜੁੱਤ ਵਾਸਤੇ ਰੱਖ ਲਵੇ ਇਹੀ ਹੈ ਸਾਡੀ ਮੰਗ ਹੈ ਸੰਗਤ ਨੂੰ ਅਸੀਂ ਵੇਖੋ ਜੀ ਕਥਾ ਸਾਡੀ ਹੁੰਦੀ ਆ ਰਜਾਨਾ ਸ਼ਾਮ ਨੂੰ ਸਾਡੇ ਕਥਾਵਾਚਕ ਸਭਾ ਨੇ ਵੀ ਬੇਨਤੀ ਕਰਦੇ ਆ ਬੋਲਦੇ ਆ ਵੀ ਉਹ ਸਾਡਾ ਲਾਈਵ ਚੱਲ ਰਿਹਾ ਹੁੰਦਾ ਹੈ ਵਰਲਡ ਦੇ ਉੱਤੇ ਈਵਨ ਕਿ ਗੁਰਦਰਾ ਸਾਹਿਬ ਜੀ ਦੇ ਵਿੱਚ ਅਸੀਂ ਵਾਲ ਦੁਆਲੇ ਬੋਟ ਲਵਾਏ ਹੋਏ ਆ ਵੀ ਨਕਲੀ ਘੋਟੂ ਨਕਲੀ ਘੋਟੂ ਨਾ ਖਰੀਦ ਕੀਤਾ ਜਾਵੇ ਅਸੀਂ ਜਾਗਰਤ ਕਰਦੇ ਰਹਿੰਦੇ ਆ ਗਾਹੇ ਬਗਾਏ ਸੰਗਤ ਨੂੰ ਫਿਰ ਵੀ ਜਿਹੜੀ ਸੰਗਤ ਨਵੀਂ ਆਉਂਦੀ ਆ ਹਫਤਾਵਾਰੀ ਸਮਾਗਮ ਦੇ ਵਿੱਚ ਚਪਾਰਾ ਸਾਹਿਬ ਦੇ ਵਿੱਚ ਉਹ ਕਿਤੇ ਨਾ ਕਿਤੇ ਇਹਨਾਂ ਦਾ ਉਹਨੂੰ ਕਹਾਂ ਲਾਂਗੇ ਇਹ ਉਹਨਾਂ ਨੂੰ ਸ਼ਿਕਾਰ ਬਣਾ ਲੈਂਦੇ ਆ